ਇਹ ਹੈਗਾ ਜੀ ਕਿੱਲਾ ਸਵਾ ਕਿੱਲਾ ਤੇ ਜੀ ਆਪਣੇ ਲਵੇ, ਖਾਣ ਵਾਸਤੇ ਹੀ ਤੀ ਆਪਣਾ।
ਤੁਹਾਡਾ ਠੇਕੇ ਤੇ ਲਿਆ ਹੋਇਆ ਜਾਂ
ਨਹੀਂ, ਆਪਣੀ ਤੇ ਇਹ ਕਰਦੇ ਜੀ। ਹਾਂਜੀ।
ਕੁੱਲ ਜ਼ਮੀਨ ਇੰਨੀ ਹੋ ਤੇ ਤੁਸੀਂ ਆਪਦੇ ਪਰਿਵਾਰ ਦੇ ਪਾਲਣ ਵਾਸਤੇ ਬੀਜਦੇ ਹੋ?
ਇੰਨੀ ਕੁ ਹੈ ਜੀ। ਬਸ ਇਹੀ ਕੁਛ ਤੀ ਜੀ ਆਪਣੇ ਕੋਲ।
ਇਹ ਕਾਰਨ ਕੀ ਹੋਇਆ ਵੀਰ ਜੀ ਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ ਇਹ ਕੀ ਚੱਕਰ ਹੋਇਆ, ਤਾਰਾਂ ਤੂਰਾਂ ਦਾ ਕੋਈ ਸਪਾਰਕ ਦਿੱਤਾ, ਉੱਥੋਂ ਅੱਗ ਲੱਗੀ ਹੈ ਜੀ।
ਤੁਸੀਂ ਖੇਤ ਵਿੱਚ ਸੀ ਜਾਂ ਘਰ ਸੀਗੇ, ਕਿੱਥੇ ਸੀ ਜਦੋਂ ਅੱਗ ਲੱਗੀ?
ਮੈਂ ਪਾਤੜਾਂ ਤੇ ਜੀ।
ਤੁਹਾਨੂੰ ਫੋਨ ਆਇਆ ਕਿਸੇ ਦਾ?
ਮੈਨੂੰ ਫੋਨ ਆਏ, ਮੇਰੇ ਭਰਾ ਦਾ ਆਏ ਆ, ਤਾਂ ਕਰਕੇ ਮੈਂ ਉਰੇ ਪਹੁੰਚਿਆ। ਮੇਰੇ ਆਉਂਦੇ ਨੂੰ ਤਾਂ ਅੱਗ ਬੁਝਾ ਤੀ ਸੀ ਇਹ। ਆ ਕੇ ਦੇਖਿਆ ਜਦੋਂ ਮੱਚ ਗਈ ਸਾਰੀ, ਕੁਛ ਵੀ ਨਹੀਂ ਬਚਿਆ ਜੀ। ਇਹੀ ਖਾਣ ਵਾਸਤੇ ਤੀ।
ਪਿੰਡ ਵਾਲੇ ਲੱਗੇ ਹੋਏ ਸੀ ਬੁਝਾਉਣ ਸਾਰੇ?
ਹਾਂਜੀ।
ਕੋਈ ਪ੍ਰਸ਼ਾਸਨ ਦੀ ਕੋਈ ਫਾਇਰ
ਕੋਈ ਨਹੀਂ ਆਏ ਹੋਰ ਤਾਂ ਜੀ।
ਬਾਈ ਜੀ, ਹੁਣ ਫਿਰ ਜਿਹੜਾ ਘਰ ਦੇ ਦਾਣਿਆਂ ਵਾਸਤੇ ਜਿਹੜਾ ਇਹ ਫਸਲ ਬੀਜੀ ਸੀ, ਇਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੁਹਾਨੂੰ ਕਿ ਕੀ ਦੁਬਾਰਾ ਹੁਣ ਕਿ ਮੁੱਲ ਲੈਣੀ ਪਊਗੀ?
ਹੁਣ ਤਾਂ ਮੁੱਲ ਲੈਣੀ ਪਊਗੀ, ਜਦੋਂ ਹੈ ਹੀ ਨਹੀਂ ਕੁਛ ਵੀ, ਬਚਿਆ ਹੀ ਨਹੀਂ।
ਇਹ ਰਿਸ਼ਤੇਦਾਰ ਤੋਂ ਕਿਸੇ ਤੋਂ ਜਾਂ ਭੈਣ ਭਾਈ ਤੋਂ ਕਿਸੇ ਤੋਂ ਲੈਣੀ ਪੈਣੀ?
ਚਲੋ ਉਹ ਤਾਂ ਬਾਕੀ ਮਰਜ਼ੀ ਹੈ ਜੋ ਕਰਨਗੇ, ਬਾਕੀ ਚਲੋ ਪਰਮਾਤਮਾ ਦੇਣੀ ਹੈ ਜੋ ਦੇਣੀ ਹੈ ਇਹ ਤਾਂ।
ਪਰ ਦੁੱਖ ਹੈਗਾ ਕਿਤੇ ਨਾ ਕਿਤੇ ਮਨ ਦੇ ਵਿੱਚ ਕਿ ਇੰਨੀ ਪੁੱਤਾਂ ਵਾਂਗੂ ਪਾਲੀ ਸੀ ਫਸਲ।
ਇਹ ਤਾਂ ਪਤਾ ਹੀ ਹੈ ਹੁਣ ਆਪਾਂ ਨੂੰ ਸਾਰਿਆਂ ਨੂੰ ਕਿਵੇਂ ਪਾਲਦੇ ਹਾਂ, ਸਾਲ ਬਾਅਦ ਆਉਂਦੀ ਇਹ ਕਣਕ ਆਪਣੀ।
ਤੇ ਹੁਣ ਪ੍ਰਸ਼ਾਸਨ ਇਸੇ ਤੇ ਆਸ।
ਇਸੇ ਤੇ ਆਸ ਹੁੰਦੀ ਆਪਾਂ ਨੂੰ, ਖਾਣ ਵਾਸਤੇ ਦਾਣੇ ਹੁੰਦੇ ਨੇ।
ਪ੍ਰਸ਼ਾਸਨ ਆਇਆ, ਕੋਈ ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ ਕਿ ਮੁਆਵਜ਼ੇ ਬਾਰੇ ਜਾਂ ਕੋਈ ਲਿਖਤ ਕਰਕੇ ਲੈ ਕੇ?
ਆਪਣੇ ਇਹੀ ਆਏ ਤੇ ਪਟਵਾਰੀ ਸਾਹਿਬ ਆਏ ਸੀ, ਉਹਨਾਂ ਨਾਲ ਹੋਈ ਹੈ ਗੱਲਬਾਤ, ਉਹ ਲਿਖ ਕੇ ਲੈ ਗਏ ਨਾ ਜੀ। ਹੁਣ ਦੇਖੋ ਗਾਹਾਂ ਕੀ ਬਣਦਾ।
ਕੀ ਮੰਗ ਕਰਦੇ ਹੋ ਵੀਰੇ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਕੀ ਨਾਮ ਬਾਈ ਜੀ?
ਸੱਤਾ ਸਿੰਘ ਜੀ, ਬਾਬਾ ਸਿੰਘ ਦਾ ਮੁੰਡਾ ਜੀ।
ਇਹ ਕਿਸ ਤਰ੍ਹਾਂ ਜਿਹੜੀ ਹੈਗੀ ਆ ਅੱਗ ਦੀ ਘਟਨਾ ਵਾਪਰੀ ਹੈ ਕਣਕ ਨੂੰ, ਕਿੰਨੀ ਜਿਹੜੀ ਜਗ੍ਹਾ ਸੀਗੀ, ਕਿੰਨਾ ਨੁਕਸਾਨ ਹੋਇਆ?
ਸਾਰਾ ਇਹ ਆ 22 ਕਿੱਲੇ ਦਾ ਕੀੜਾ ਜੀ।
ਇਹਦੇ ਵਿੱਚ ਕੀ ਫਸਲ ਖੜੀ ਸੀ ਜਾਂ ਨਾੜ ਸੀਗਾ, ਕਿੰਨੀ ਨਾੜ?
ਫਸਲ ਦੀ ਆਏ ਲਾ ਲਓ ਜੀ ਡੂਢ 2 ਕਿੱਲੇ ਵਾਂਗੂ ਕਣਕ ਖੜੀ ਤੀ, ਬਾਕੀ ਸਾਰਾ ਲਾਂਗਾ ਕੱਢਦੀ ਹੈ।
ਅੱਗ ਲੱਗਣ ਦੀ ਕਾਰਨ?
ਅੱਗ ਤਾਰਾਂ ਤੋਂ ਆਈ ਉੱਥੋਂ, ਬਿਜਲੀ ਦਾ ਸਪਾਰਕ ਵੱਜਿਆ।
ਤੁਸੀਂ ਆਪਦੀ ਬਾਰੇ ਜਾਂ ਇਹ ਠੇਕੇ ਤੇ ਲੈਤੀ?
ਠੇਕੇ ਤੇ ਲੈਣਾ ਜੀ।
ਕਿੰਨੀ ਜਗ੍ਹਾ ਲਿੱਤੀ ਠੇਕੇ ਤੇ?
ਠੇਕੇ ਦੇ 22 ਕਿੱਲੇ ਨੇ ਜੀ। ਹਾਂਜੀ।
ਤੇ ਹੁਣ ਪ੍ਰਸ਼ਾਸਨ ਪਹੁੰਚਿਆ ਹੈ, ਕਿਸ ਤਰ੍ਹਾਂ ਦੇਖ ਰਿਹਾ ਹੈ, ਗਰਦੌਰੀ ਵਗੈਰਾ ਕਰ ਰਹੇ ਨੇ, ਨੋਟ ਕਰ ਰਹੇ ਨੇ?
ਹਾਂਜੀ।
ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ?
ਸਾਨੂੰ ਤਾਂ ਆਹੀ ਹੈ ਵੀ ਸਾਡਾ ਕਿੰਨਾ ਹੋਇਆ ਜੀ, ਵੱਧ ਤੋਂ ਵੱਧ ਸਾਨੂੰ ਮਿਲੇ।
ਠੇਕੇਦਾਰ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਸਨ of Gora Singh ji.
ਅਮਰ ਜੀ, ਕੀ ਘਟਨਾ ਹੋਈ ਹੈ, ਕਿਹੜੇ ਪਿੰਡ 'ਚ ਹੋਈ ਹੈ, ਕਿੰਨਾ ਨੁਕਸਾਨ ਹੈ? ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਿੰਮੀ ਗੋਇਲ ਹੈ ਜੀ, ਲਾੜਮਜਾਰਾ ਕਲਾਂ ਤੋਂ ਪਟਵਾਰੀ ਹਾਂ ਜੀ ਮੈਂ।
ਅੱਛਾ, ਇਹ ਅੱਜ ਇੱਕ ਅੱਗ ਦੀ ਘਟਨਾ ਵਾਪਰੀ ਹੈ ਜੀ, ਕਿਸ ਤਰ੍ਹਾਂ ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਦੇ ਜ਼ਿਮੀਂਦਾਰ ਨੇ, ਕੀ ਤੁਸੀਂ ਅੱਜ ਆ ਕੇ ਇੱਥੇ ਲਿਖਤ ਕੀਤੀ ਹੈ?
ਹਾਂਜੀ। ਇਹ ਜਿਹੜੇ ਜ਼ਿਮੀਂਦਾਰ ਨੇ ਜੀ, ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ। ਇਹ ਗਰੀਬ, ਆਪਾਂ ਕਹਿ ਸਕਦੇ ਹਾਂ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ 2.5 ਤੋਂ ਲੈ ਕੇ 3 ਏਕੜ ਜਿਹੜੀ ਕਣਕ ਹੈ, ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ। ਤੇ ਜਿਹੜੇ ਮੌਕੇ ਤੇ ਜ਼ਿਮੀਂਦਾਰ ਨੇ, ਸਾਡੇ ਨੰਬਰਦਾਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ, ਇਹਨਾਂ ਦੀ ਸਪਾਰਕਿੰਗ ਹੋਈ ਹੈ, ਇਹਦੇ ਨਾਲ ਅੱਗ ਲੱਗੀ ਹੈ ਜੀ ਇਹ। ਤੇ ਅਸੀਂ ਲਗਭਗ ਸਾਰੀ ਕਣਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ, ਕਿਹੜਾ ਇਹਦਾ ਮਾਲਕ ਹੈ, ਕਾਸ਼ਤ ਕਰਦਾ ਹੈ, ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇਆ, ਅਸੀਂ ਉਹ ਵੀ ਨੋਟ ਕਰ ਲਿਆ ਜੀ।
ਹਾਂਜੀ।
ਇਹ ਨੁਕਸਾਨ ਜਿਹੜਾ ਹੋਇਆ ਹੈਗਾ, ਕਿਸਾਨ ਕਹਿੰਦੇ ਕਿ ਬਿਜਲੀ ਦੀ ਤਾਰਾਂ ਕਾਰਨ ਹੋਇਆ, ਕੋਈ ਉਹਨਾਂ ਨੂੰ ਵੀ ਲਿਖਿਆ ਜਾਏਗਾ ਇਸ ਦੇ ਸੰਬੰਧ?
ਜੀ ਜੀ ਬਿਲਕੁਲ। ਤੇ ਇਹਨਾਂ ਜੀ ਇੱਕ ਵਾਰੀ ਅਸੀਂ ਉਹਨਾਂ ਨੂੰ ਮਹਿਕਮੇ ਨਾਲ ਕੰਟੈਕਟ ਕਰਾਂਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਰਿਪੋਰਟ ਭੇਜਾਂਗੇ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੀ ਉਹਨਾਂ ਵੱਲੋਂ ਕੀਤੀ ਜਾਵੇਗੀ।
ਕੌਣ ਕੌਣ ਤੁਹਾਡੇ ਇੱਥੇ ਅਫਸਰ ਪਹੁੰਚੇ ਤੁਹਾਡੇ ਨਾਲ?
ਇਹ ਸਾਡੇ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਜੀ ਮੌਕੇ ਤੇ, ਸਾਡੇ ਡਿਪਾਰਟਮੈਂਟ ਤੋਂ ਕੁਲਦੀਪ ਸਿੰਘ ਨੇ ਜੀ, ਏਓਕੇ ਦਫ਼ਤਰ ਦੇ ਵਿੱਚੋਂ ਆਏ ਨੇ ਤੇ ਮੈਂ ਆ ਜੀ, ਬਾਕੀ ਸਾਡੇ ਸਾਰੇ ਹੋਰ ਨੰਬਰਦਾਰ ਸਾਹਿਬ ਹੋ ਗਏ ਤੇ ਪਿੰਡ ਤੋਂ ਹੋਰ ਬੰਦੇ ਵੀ ਨੇ।
ਕੁਛ ਤੁਹਾਡੇ ਤਹਿਸੀਲਦਾਰ ਸਾਹਿਬ ਦੀ ਜਿਹੜੀ ਕਿਸਾਨਾਂ ਨਾਲ ਬਹਿਸ ਵੀ ਹੋਈ ਹੈ, ਕਿਸਾਨਾਂ ਨੂੰ ਨਾਲ ਦੁਰਵਿਵਹਾਰ ਵੀ ਕੀਤਾ, ਮੀਡੀਆ ਨਾਲ ਵੀ ਦੁਰਵਿਵਹਾਰ,
ਨਹੀਂ ਉਹ ਨਾ ਜੀ, ਨਹੀਂ ਨਹੀਂ, ਮੈਂ ਦੇਖੋ ਜੀ ਇਹ ਚੀਜ਼ ਤਾਂ ਨਹੀਂ ਕਹੂੰਗਾ, ਚਲੋ ਕੋਈ ਗੱਲ ਨਹੀਂ, ਕਈ ਵਾਰੀ ਦੇਖੋ ਅਫਸਰ ਤੋਂ ਕਈ ਵਾਰੀ ਕੁਝ ਗਲਤੀ ਨਾਲ ਕਿਹਾ ਵੀ ਜਾਂਦਾ ਹੈ, ਪਰ ਚਲੋ ਮੈਂ ਉਹਨਾਂ ਨੇ ਕੋਈ ਦਿਲ ਤੋਂ ਨਹੀਂ ਕਿਹਾ, ਇਹ ਜੋ ਵੀ ਚਲੋ ਹੋਇਆ ਨਾ, ਇਹ ਕੁਝ ਕੋਈ ਵੱਡਾ ਮੁੱਦਾ ਨਹੀਂ ਜੀ, ਹੱਲ ਹੋ ਗਿਆ ਜੀ ਮੌਕੇ ਤੇ। ਹਾਂਜੀ।
ਕਿਸੇ ਤਰ੍ਹਾਂ ਦਾ ਕੋਈ ਇੱਥੇ ਹੰਗਾਮਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਹੋਈ?
ਨਹੀਂ ਨਹੀਂ, ਕੋਈ ਘਟਨਾ ਨਹੀਂ ਹੋਈ ਜੀ, ਕੋਈ ਉਹ ਨਹੀਂ ਹੋਈ। ਤਾਂ ਚਲੋ ਪਿੰਡ ਸਾਡਾ ਭਾਈਚਾਰਾ ਹੈ, ਘਰ ਦੇ ਵਿੱਚ ਕੋਈ ਗੱਲ ਨਹੀਂ, ਉਹ ਤਾਂ ਮਾੜਾ ਮੋਟਾ ਹੋ ਹੀ ਜਾਂਦਾ, ਪਰ ਕੋਈ ਹੰਗਾਮੇ ਵਾਲੀ ਕੋਈ ਗੱਲ ਨਹੀਂ।
ਕਿਸਾਨਾਂ ਨੂੰ ਜਿਹੜਾ ਇਹਦਾ ਇਨਸਾਫ ਹੈ ਪ੍ਰੋਪਰ ਤਰੀਕੇ ਨਾਲ ਮਿਲੂਗਾ?
100% ਮਿਲੂਗਾ ਜੀ, ਪੱਕਾ ਮਿਲੂਗਾ ਜੀ। ਮੈਂ ਲਿਖਤੀ ਰਿਪੋਰਟ ਅੱਜ ਹੀ ਬਣਾ ਕੇ ਭੇਜਣ ਲੱਗਿਆ ਜੀ ਇਹ।